ਜੀ ਅੱਜ ਦੇ ਰੀਕ ਪ्रेस कॉन्फ्रेंस ਤੁਹਾਡੇ ਨੂੰ ਕੀ ਕਹਿਣਾ ਚਾਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਦੇਖੋ ਜਿੰਨੇ ਵੀ ਮੇਰੇ ਵੀਰ ਭਰਾ ਤੁਸੀਂ ਆਇਓ ਪ੍ਰੈਸ ਕਨਫਰੰਸ 'ਤਾਲੀ ਪਹਿਲਾਂ ਮੈਂ ਜੀਏ ਨੂੰ ਕਹਿਣਾ ਸਾਰਾ ਧੰਨਵਾਦ ਕਰਦਾ ਜਿਹੜਾ ਤੁਸੀਂ ਇੱਕ ਸੱਦੇ ਸਾਰੇ ਵੀਰ ਭਰਾ ਇਕੱਠੇ ਆ ਜਾਂਦੇ ਹੋ ਜਾਂਦੇ ਹੋ ਦੇਖੋ ਅੱਜ ਦਾ ਮੇਨ ਜਿਹੜਾ ਵਿਸ਼ਾ ਉਹ ਹੋ ਗਿਆ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ 400 ਫੁੱਟ ਟਾਵਰ ਦੇ ਉੱਪਰ ਜਿਹੜੀਆਂ ਕਹ ਲੋ ਕਿ ਵੀਰ ਬੈਠਾ ਕਿਉਂ ਸਭ ਤੋਂ ਵੱਡੀ ਗੱਲ ਤੇ ਇਹ ਆ ਉਹਦਾ ਕਾਰਨ ਕੀ ਹੈ ਕਾਰਨ ਦੇਖੋ ਉਹਦਾ ਇਹ ਜੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਹੋ ਰਹੀ ਹੈ ਉਹਦੇ ਰਿਗਾਰਡਿੰਗ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ ਪਰ ਉਹਦੀ ਹੁਣ ਇਸ ਟਾਈਮ ਜੇ ਦੇਖਿਆ ਜਾਵੇ ਹਾਲਤ ਕਾਫੀ ਗੰਭੀਰ ਚੱਲ ਰਹੀ ਹੈ ਤੇ ਹੁਣ ਤੇ ਉਹਦੀ ਸਿਹਤ ਵੀ ਕਾਫੀ ਖਰਾਬ ਹੋ ਚੁੱਕੀ ਵੀਰ ਗੁਰਜੀਤ ਸਿੰਘ ਜੀ ਤੇ ਸਾਡੀਆਂ ਜਿਹੜੀਆਂ ਸਰਕਾਰ ਕਹ ਲੋ ਜਦੋਂ ਪਹਿਲਾਂ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਉਸ ਟਾਈਮ ਵਾਅਦੇ ਕਰ ਦਿੰਦੇ ਆ ਕਿ ਆਪਾਂ ਬੇਰਬੀ ਉੱਤੇ ਸਖਤ ਕਾਨੂੰਨ ਬਣਾਵਾਂਗੇ ਸਾਡੇ ਬੰਦੀ ਸਿੰਘ ਰਿਹਾ ਕਰਾਂਗੇ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ ਪਰ ਇਸ ਦੇ ਉੱਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ ਹੁਣ ਇੱਕ ਤਰੀਕ ਨੂੰ ਉਥੋਂ ਵਹੀਰ ਚੱਲ ਲੱਗੀ ਐ ਸਮਾਣੇ ਟਾਵਰ ਤੋਂ ਵੱਖੋ-ਵੱਖ ਪੜਾਦਰ ਪੜਾ ਹੁੰਦੀ ਹੋਈ ਪਟਿਆਲੇ ਤੋਂ ਲੁਧਿਆਣੇ ਤੋਂ ਫਗਵਾੜੇ ਤੋਂ ਜਲੰਧਰ ਸ਼ਹਿਰ ਤੋਂ ਪੜਾਦਰ ਪੜਾ ਹਰਮੰਦਰ ਸਾਹਿਬ ਤੇ ਸਮਾਪਤੀ ਹੋਣੀ ਐ ਇਥੇ ਮੈਂ ਸਾਰਿਆਂ ਨੂੰ ਸਤਿਕਾਰ ਜੋ ਸਹਿਤ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਆਪਣੀਆਂ ਸਿੱਖ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਜਿੰਨੇ ਵੀ ਆਪਣੇ ਸਤਿਕਾਰਯੋਗ ਅਕਸਾਲ ਵਾਲੇ ਨੇ ਸਾਰਿਆਂ ਨੂੰ ਸਤਿਕਾਰਯੋਗ ਨੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਜਰੂਰ 1 ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੇ ਕੀਮਤੀ ਸਮੇਂ ਵਿੱਚ ਸਮਾਂ ਕੱਢ ਕੇ ਜਰੂਰ ਹਾਜ਼ਰੀ ਭਰੋ ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਉਹ ਆਪਣੇ ਕਹਿ ਲੋ ਕਿ ਨਿੱਜੀ ਸਵਾਰਥਾਂ ਵਾਸਤੇ ਨੇ ਬੈਠਾ ਉਹ ਤਾਂ ਤਾਂ ਸ਼੍ਰੀ ਗੁਰਗੰਸਾਹਿਬ ਦੀ ਹੋਰ ਹੀ ਬੇਦਬੀ ਐ ਉਹਦੇ ਮੁਤਲਕ ਬੈਠਾ ਉੱਥੇ ਪਰ ਸਾਡਾ ਸਾਰਿਆਂ ਦਾ ਉੱਥੇ ਫਰਜ਼ ਵੀ ਬੰਦਾ ਕਿ ਅਸੀਂ ਵੀਰ ਗੁਰਜੀਤ ਸਿੰਘ ਦਾ ਸਾਥ ਦਈਏ ਹੁਣ ਦੇਖੋ 15 ਮਹੀਨੇ ਹੋ ਤੋ ਉੱਪਰ ਸਮਾ ਹੋ ਚੱਲਾ ਵੀਰ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ ਦੇਖੋ ਚਲੋ ਜਿੰਨੇ ਵੀ ਵੀਰ ਭਰਾ ਉੱਥੇ ਹਾਜ਼ਰੀ ਲਾ ਚੁੱਕੇ ਨੇ ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿੰਨੇ ਕਿ ਸਰਕਾਰਾਂ ਦਾ ਕਿੰਨਾ ਵੱਲ ਧਿਆਨ ਬਿਲਕੁਲ ਨਹੀਂ ਜਾ ਰਿਹਾ ਕਿ ਜਿਹੜਾ ਕੀ ਗੁਰਗਾਂ ਸਾਹਿਬ ਦੀ ਜਿਹੜੀ ਬੇਦਖੀ ਵਾਲੀ ਉੱਤੇ ਹੱਲ ਨਹੀਂ ਕਰਦੇ ਫਿਰ ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ ਪਿੰਡਾਂ ਤੋਂ ਮੈਂ ਤੇ ਕਹਿੰਨਾ ਕਿ ਇੱਕ ਇੱਕ ਟਰਾਲੀ ਸਾਰੇ ਜਣੇ ਲੈ ਆਣ ਪਿੰਡਾਂ ਵਿੱਚੋਂ ਪੰਜ ਪੰਜ ਜਣੇ ਵੀ ਤੋਰ ਪੈਣ ਤੇ ਇਕੱਠ ਬਹੁਤ ਵੱਡਾ ਹੋ ਸਕਦਾ ਤੁਸੀਂ ਵੀਹੀਰ ਦੀ ਗੱਲ ਕੀਤੀ ਹੈ ਇਸ ਦੇ ਲਈ ਤੁਹਾਡੇ ਨਾਲ ਕਿਸੇ ਵਾਪਸ ਸੰਸਥਾਵਾਂ ਵੱਲੋਂ ਸੰਪਰਕ ਕੀਤਾ ਗਿਆ ਸਾਡੇ ਨੇ ਦੀ ਗੱਲ ਕੀਤੀ ਗਈ ਹੈ ऑलरेडी ਵੀਰ ਸ਼ੁਰੂ ਹੋਣੀ ਹੈ ਕਦੋਂ ਇੱਕ ਦਿਨ ਜਿਹੜੀ ਸ਼ੁਰੂ ਹੋ ਕੇ ਕਦੋਂ ਇੱਥੇ ਪਹੁੰਚਣੀ ਹੈ ਦੇਖੋ ਸਮਾਣੇ ਟਾਵਰ ਤੋਂ ਇੱਕ ਤਰੀਕ ਤੋਂ ਚੱਲਣੀ ਹੈ ਵਹੀਰ ਤੇ ਪੜਾਦਰ ਪ੍ਰਾ ਹੁੰਦੇ 15 ਤੀਜ ਨੂੰ ਇੱਥੇ ਹਰਮੰਦਰ ਸਾਹਿਬ ਤੇ ਸਮਾਪਤੀ ਹੋਣੀ ਹੈ ਕਿਹੜੇ ਕਿਹੜੇ ਰਸਤੇ ਲਾਇਏ ਤੇ ਪਟਿਆਲੇ ਥੜੀ ਆਣੀ ਦੇ ਪਟਿਆਲੇ ਤੋਂ ਬਾਅਦ ਉਸ ਤੋਂ ਬਾਅਦ ਲੁਧਿਆਣਾ ਜਲੰਧਰ ਫਗਵਾੜਾ ਬਿਆਸ ਪੜਾਦਰ ਪੜਾ ਹੁੰਦੇ ਸਾਰਾ ਮਤਲਬ ਕਿ ਇੱਥੇ ਤੱਕ ਸਮਾਪਤੀ ਹੋਏਗੀ ਵਹੀਰ ਦੀ ਇਸ ਦੇ ਲਈ ਕੋਈ ਵੱਖ-ਵੱਖ ਸੰਸਥਾਵਾਂ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਕਿ ਅਸੀਂ ਇਸ ਵੀਰ ਦੀ ਸਾਥ ਦਵਾਂਗੇ ਬਿਲਕੁਲ ਜੀ ਬਿਲਕੁਲ ਕਾਫੀ ਸੰਸਥਾਵਾਂ ਨਾਲ ਗੱਲ ਵੀ ਹੋ ਰਹੀ ਗੱਲਬਾਤ ਚੱਲ ਵੀ ਰਹੀ ਹੈ ਤੇ ਇਹਦੇ ਵਿੱਚ ਸਾਡਾ ਵੀਰ 골ਡਨ ਹੱਟ ਵਾਲਾ ਰਾਣਾ ਵੀਰ ਉਹ ਅੱਗੇ ਲੱਗਾ ਤੇ ਸਾਰੇ ਉਹਦੇ ਨਾਲ ਚੱਲਦੇ ਪਏ ਨੇ ਮੋਢੇ ਨਾਲ ਮੋਢਾ ਜੋੜ ਕੇ ਤੇ ਇੱਥੇ ਮੈਂ ਜਿੰਨੀਆਂ ਵੀ ਆਪਣੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਕਹਿ ਲਓ ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਕਹਿਣਾ ਆਪਣੀ ਸਿੱਖ ਜਥੇਬੰਦੀਆਂ ਸਿੱਖ ਸੰਪਰਦਾਵਾਂ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਸਾਥ ਦਿਓ ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਉਹ ਮਤਲਬ ਕਿ ਤਾਂ ਤਾਂ ਸ੍ਰੀ ਗੁਰੂ ਸਾਹਿਬ ਦੀ ਬੇਦਬੀ ਹੋ ਰਹੀ ਹੈ ਉਹਨਾਂ ਵਾਸਤੇ ਬੈਠਾ ਜਿਵੇਂ ਕਿ ਤੁਸੀਂ ਹੁਣ ਤਿਆਰੀ ਕਰ ਬੈਠੇ ਹੋ ਤੇ ਵੀਰਪੁਰਜੀ ਸਿੰਘ ਜੋ ਬਹੁਤ ਲੰਮੇ ਸਮੇਂ ਤੋਂ ਟਾਲਾ ਤੇ ਬੈਠੇ ਨੇ ਕੀ ਕਾਰਨ ਲੱਗਦਾ ਕਿ ਅਜੇ ਤੱਕ ਕੋਈ ਸੁਨਵਾਰ ਨਹੀਂ ਹੋਇਆ ਦੇਖੋ ਇਹਦਾ ਤੇ ਵਖਿਆ ਜਾਵੇ ਸਰਕਾਰਾਂ ਦਾ ਮੈਂ ਸਭ ਤੋਂ ਵੱਡਾ ਇੱਥੇ ਕਸੂਰ gende ਕਿਉਂਕਿ ਪਹਿਲਾਂ ਤੇ ਸਰਕਾਰਾਂ ਜਦੋਂ ਮੌਜੂਦਾ ਸਰਕਾਰ ਜਦੋਂ ਪਹਿਲਾਂ ਸਰਕਾਰਾਂ ਤੁਸੀਂ ਤੰਗ ਹੋ ਕੇ ਨਵੀਂ ਸਰਕਾਰਾਂ ਬਣਾਈ ਸੀ ਆਮ ਪਾਰਟੀ ਦੀ ਪਰ ਵਖਿਆ ਜਾਵੇ ਤੇ ਇਹਨਾਂ ਸਰਕਾਰਾਂ ਨੇ ਵੀ ਸਟਾਰਟਿੰਗ ਮੇ ਸਾਡੇ ਨਾਲ ਮਤਲਬ ਕਹਿ ਲਓ ਕੀ ਵਾਅਦੇ ਕੀਤੇ ਸੀ कि ਅਸੀਂ ਬੇਦਬੀਆਂ ਉੱਤੇ ਸਖਤ ਕਾਨੂੰਨ ਬਣਾਵਾਂਗੇ ਜਿਸ ਤਨਾ ਕਿ ਕੋਈ ਬੇਦਬੀ ਕਰ ਨਹੀਂ ਸਕੇਗਾ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਾਂਗੇ ਪਰ ਉਹ ਵੀ ਹਜੇ ਤੱਕ ਕੋਈ ਮੁਕਤ ਨਹੀਂ ਨਸ਼ਾ ਹੋਇਆ ਫਿਰ ਉਸ ਤੋਂ ਬਾਅਦ ਕਹੇ ਬੰਦੀ ਸਿੰਘ ਰਹਾ ਕਰਾਂਗੇ ਉਹ ਵੀ ਰਹਾ ਨਹੀਂ ਹੋਏ ਕਿ ਤਰ੍ਹਾਂ ਕਿ ਇਹ ਦੇਖਿਆ ਜਾ ਸਰਕਾਰਾਂ ਦਾ ਬਹੁਤ ਵੱਡਾ ਇੱਥੇ ਫੇਲੀਅਰ ਹੈ ਜਿਹੜਾ ਕਿ ਵਾਦੇ ਪਹਿਲਾਂ ਕਰ ਲੈਣ ਦੀ ਸਰਕਾਰਾਂ ਉਸ ਤੋਂ ਬਾਅਦ ਪੂਰੇ ਨਹੀਂ ਕਰ ਪਾਉਂਦੀਆਂ ਸਰਕਾਰਾਂ ਹਰ ਕੀ ਕਰ ਲੱਗਦਾ ਕਿ ਤੁਹਾਡੀ ਕੋਈ ਐਸਜੀਪੀਸੀ ਨਾਲ ਜਾਂ ਸ਼ਰੀਆ ਕਾਤ ਤੱਕ ਜਿੱਥੋਂ ਕੇ ਸਾਰੇ ਹੁਕਮ ਲਾਗੂ ਹੋ ਉਹਨਾਂ ਨਾਲ ਕੋਈ ਗਲਤ ਦੇਖੋ ਵੀਰ ਗੁਰਜੀਤ ਸਿੰਘ ਦੀ ਪਿਛਲੇ ਦਿਨਾਂ ਵਿੱਚ ਜਥੇਦਾਰ ਗੜਗੱਜ ਸਾਹਿਬ ਨਾਲ ਗੱਲਬਾਤ ਹੋਈ ਸੀ ਐਸਜੀਪੀਸੀ ਦੇ ਧਾਮੀ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ ਮੇਰਾ ਖਿਆ ਇੱਕ ਵਾਰੀ ਉੱਥੇ ਹਾਇਰੀ ਲਾ ਕੇ ਉਹ ਚਲੇ ਗਏ ਨੇ ਪਰ ਮੇਰੇ ਖਿਆਲ ਨਾਲ ਉਹਨਾਂ ਦਾ ਸਭ ਤੋਂ ਪਹਿਲ ਦੇ ਆਧਾਰ ਤੇ ਫਰਜ਼ ਬੰਦਾ ਸੀ ਕਿ ਉਹਦਾ ਹਾਲਚਲ ਪੁੱਛਣਾ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਤੁਰਨੇ ਹੀ ਬਹੁਤ ਜ਼ਿਆਦਾ ਲੋੜ ਹੈ ਕਿਉਂਕਿ ਹੋਂ ਦੇਖੋ ਕੱਲ ਉਹ ਵੀਰ ਗੁਰਜੀਤ ਸਿੰਘ ਮਤਲਬ ਅਸੀਂ ਤੇ ਕਹਿੰਦੇ ਆ ਕਿ ਹੱਸਦਾ ਵਸਦਾ ਰਵੇ ਪਰ ਕਰ ਲੋ ਜੇ ਪਹਾਣਾ ਵਰਤ ਗਿਆ ਤੇ ਪਿੱਛੇ ਉਹਦੀ ਦੇਹ ਤੇ ਜਾ ਕੇ ਅਸੀਂ ਫਿਰ ਕਵਾਂਗੇ ਵੀਰ ਤੇਰੀ ਗੁਰਜੀਤ ਤੇ ਪਹਿਰਾ ਦੇਾਂਗੇ ਠੋਕ ਕੇ ਹਨਾ ਪਰ ਉਹਦਾ ਫੈਰਾ ਕੋਈ ਨਹੀਂ ਇਸੇ ਕਹਿੰਦੇ ਜੁੰਦੇ ਜਿਉ ਸਾਥ ਦੇਣਾ ਚਾਹੀਦਾ ਕਿਸੇ ਵੀ ਜੀਤ ਦਾ ਤੇ ਜ਼ਰੂਰੀ ਵੀ ਹੈ ਇਹਦੇ ਮਾਮਲੇ ਬਿਲ ਜਿਹੜੀ ਤੁਸੀਂ ਵੀਰ ਕਰ ਰਹੇ ਹੋ ਜਿਹੜੀ ਕਿ ਸਮਾਣੇ ਤੇ ਸ਼ੁਰੂ ਹੋਣੀ ਹੈ ਇਸ ਦੇ ਲਈ ਤੁਸੀਂ ਜਿੰਦੇਦਾਰ ਤੋਂ ਮੁੱਲੀਓ ਕੋਈ ਕਿ ਉਹ ਵੀ ਸਾਥ ਦੇਣਾ ਦੇਖੋ ਉਹ ਵਹੀਰ ਵਾਸਤੇ ਜਿਹੜੀ ਗੱਲਬਾਤ ਨਾ ਵੀਰ ਗੁਰਜੀਤ ਸਿੰਘ ਦੀ ਹੋ ਰਹੀ ਹੈ ਮੇਰੇ ਨਾਲ ਨਹੀਂ ਹੋਈ ਮੈਂ ਤੁਹਾਨੂੰ ਐਵੇਂ ਗਲਤ ਕਹਿਦਾ ਕਿ ਮੇਰੇ ਨਾਲ ਹੋਈ ਹੈ ਮੇਰੇ ਨਾਲ ਇਸ ਦੇ ਉੱਤੇ ਕੋਈ ਗੱਲ ਨਹੀਂ ਹੋਈ ਬੀਰ ਗੁਰਜੀਤ ਸਿੰਘ ਨਾਲ ਗੱਲਬਾਤ ਉਹਨਾਂ ਦੀ ਹੋ ਰਹੀ ਹੈ ਉਹ ਦੇਖੋ ਉਸ ਟਾਈਮ ਆਂਦੇ ਕਿ ਨਹੀਂ ਆ ਰਹੇ ਪਰ ਮੇਰੇ ਹਿਸਾਬ ਨਾਲ ਉਹਨਾਂ ਨਾਲ ਪਹੁੰਚਣਾ ਜ਼ਰੂਰੀ ਹੈ ਸਿੱਖਾਂ ਦੀ ਸਰਮੋਰ ਸਸਤਾ ਐ ਜੀਪੀਸੀ ਹੈ ਕਿ ਧਾਮੀ ਸਾਹਿਬ ਨੂੰ ਉੱਥੇ ਆਣਾ ਚਾਹੀਦਾ ਕਿਉਂਕਿ ਉਹ ਜਿਹੜਾ ਵੀਰ ਬੈਠਾ ਵਾ ਉਹ ਗੁਰਜੀਤ ਸਿੰਘ ਜਿਹੜਾ ਬੈਠਾ ਟਾਵਰ ਉੱਤੇ ਉਹ ਨਿੱਜੀ ਸਵਾਸਥਾ ਵਾਸਤੇ ਨਹੀਂ ਬੈਠਾ ਉਹ ਤਾਂ ਤਾਂ ਸ਼੍ਰੀ ਗੁਰਗਨ ਸਾਹਿਬ ਦੀ ਬੇਦਬੀ ਹੋ ਰਹੀ ਹੈ ਉਹਦੇ ਰਿਗਾਰਡਿੰਗ ਲਈ ਉੱਥੇ ਬੈਠਾ ਵੀਰ ਆਪਣਾ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਚਾਹੇ ਵੀਰ ਗੁਰਜੀਤ ਸਿੰਘ ਦੀ ਗੱਲ ਕਰ ਲਈਏ ਤਾਂ ਹੁਣ ਤੱਕ ਅਨੇਕਾਂ ਹੀ ਸੰਸਥਾਵਾਂ ਵੱਲੋਂ ਅਨਮੋਈਆਂ ਵੱਲੋਂ ਆਵਾਜ਼ਾਂ ਉਠਾਈਆਂ ਗਈਆਂ ਨੇ ਪਰ ਕੋਈ ਵੀ ਜਿਹੜਾ ਕੇ ਮਾਮਲਾ ਸੋਚਾਇਨਗੇ ਅਜੇ ਤੱਕ ਕੋਈ ਮਾਸਦਾ ਹਾਲ ਨਹੀਂ ਹੋਇਆ। ਦੇਖੋ ਮੈਂ ਕਿਤੇ ਨਾ ਕਿਤੇ ਇੱਥੇ ਦੇਖਿਆ ਜਾਵੇ ਤੇ ਸਾਡੇ ਜਿੰਨੇ ਵੀ ਵੀਰ ਭਰਾ ਨੇ ਜੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਹੋ ਕੇ ਬੈਠਾਂਗੇ ਤੇ ਸਾਡੇ ਤਾਦੀ ਮਸਲੇ ਹੋ ਪਾਣੇ ਜੇ ਤੇ ਅਸੀਂ ਕਹੀਏ ਕਿ ਵੱਖੋ ਵੱਖ ਚੱਲਾਂਗੇ ਤੇ ਸਾਡੇ ਮਸਲੇ ਹਲ ਕਦੀ ਨਹੀਂ ਹੋ ਪਾਣੇ। ਹੁਣ ਵੀਰ ਵੇਖੋ ਆਪਣਾ ਮਤਲਬ 15 ਮਹੀਨੇ ਤੋਂ ਉੱਪਰ ਹੋ ਸਮਾਂ ਹੋ ਚੱਲਾ ਗੁਰਜੀਤ ਨੂੰ ਬੈਠੇ ਨੇ। ਜਦਕਿ ਸਰਕਾਰਾਂ ਨੇ ਤੇ ਕਿਹਾ ਸੀ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਇਨਸਾਫ ਦਵਾਂਗੇ ਜੇ ਕੋਈ ਗੁੱਗਲ ਸੈਦੀ ਬੇਇਜ਼ਤੀ ਹੋ ਰਹੀ ਮਗਰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਸ ਦੇ ਲਈ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਵੀ ਸਹਿਯੋਗ ਲਵੋ ਦੇਖੋ ਮੇਰੇ ਹਿਸਾਬ ਨਾਲ ਤੇ ਰਾਜਨੀਤਿਕ ਪਾਰਟੀਆਂ ਦਾ ਤੇ ਪਹਿਲੇ ਦਿਨ ਤੋਂ ਸਾਥ ਚਾਹੀਦਾ ਸੀ ਕਿਉਂਕਿ ਉਹ ਐਸ ਕਰਕੇ ਚਾਹੀਦਾ ਸੀ ਉਹਨਾਂ ਨੇ ਪਹਿਲਾਂ ਹੱਡਣਾ ਵਾਅਦੇ ਕੀਤੇ ਸੀ ਪਰ ਅੱਜ 15 ਮਹੀਨੇ ਹੋ ਚੱਲੇ ਆ ਪਰ ਕਿਤੇ ਨਾ ਕਿਤੇ ਗੁਰਜੀਤ ਸਿੰਘ ਨੂੰ ਵੱਡੇ ਵੱਡੇ ਕਰੋੜਾਂ ਰੁਪਏ ਦੇ ਉਸ ਟਾਈਮ ਆਫਰ ਵੀ ਕੀਤੇਗੇ ਕਿ ਉਹ ਵਿਕੇਗਾ ਉਹ ਝੁਕੇਗਾ ਪਰ ਨਹੀਂ ਉਹ ਅੱਜ ਵੀ ਉੱਥੇ ਬੈਠਾ ਉੱਪਰ ਟਾਵਰ ਦੇ ਉੱਪਰ ਪਰ ਕਿਤੇ ਨਾ ਕਿਤੇ ਹੁਣ ਸਾਨੂੰ ਵੀ ਮਨੈਚੀ ਸੋਚਣੀ ਚਾਹੀਦੀ ਹੈ ਕਿ ਉਹ ਜੇ ਵਿਕਿਆ ਨਹੀਂ ਹੈ ਝੁਕਿਆ ਨਹੀਂ ਹੈ ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ ਕੱਲ ਨੂੰ ਜੇ ਉਹ ਵੀਰ ਦੀ ਸਿਹਤ ਨੂੰ ਕੁਝ ਹੋ ਜਾਂਦਾ ਫਿਰ ਜਾ ਕੇ ਆਪਾਂ ਉਹਦੀ ਦੇਹ ਤੇ ਜਾ ਕੇ ਲੋਕਾਂ ਨੇ ਕਹਿ ਲੋ ਕਿ ਰਾਜਨੀਤੀ ਪਾਰਟੀਆਂ ਨੇ ਕਹਿ ਲੋ ਉੱਥੇ ਜਾ ਕੇ ਫਿਰ ਰਾਜ ਵੀ ਕਰਨਾ ਵਾ ਮਤਲਬ ਵੋਟਾਂ ਲੈਣ ਜਾਣੀ ਸਿੱਧੀ ਜੀ ਆਪਾਂ ਗੱਲ ਕਹਿ ਲੈਨੇ ਉਹ ਚੀਜ਼ਾਂ ਬਹੁਤ ਜ਼ਿਆਦਾ ਹੋਈ ਨਹੀਂ ਉਸ ਟਾਈਮ ਜਾ ਕੇ ਉੱਥੇ ਤੁਹਾਡੀ ਤਰਫੋਂ ਤਰ੍ਹਾਂ ਇਲੈਕਸ਼ਨ ਦੌਰਾਨ ਵਾਕਰ ਪੰਥਰ ਪਾਰਟੀ ਨੇ ਤੁਹਾਡਾ ਸਹਿਯੋਗ ਕੀਤਾ ਕਿ ਇਸ ਵੀਰ ਦੇ ਵਿੱਚ ਵੀ ਉਹਨਾਂ ਪਾਰਟੀਆਂ ਸਾਥ ਦੇ ਗਈ ਦੇਖੋ ਮੈਂ ਤੇ ਕਹਿਣਾ ਜੀ ਜਿਹੜਾ ਗੁਰਗੰਸਾਹਿ ਦੀ ਬੇਦਬੀ ਦਾ ਮਸਲਾ ਨਾ ਉਹ ਸਾਰੇ ਸਿੱਖਾਂ ਵਾਸਤੇ ਉਹ ਇਕੱਲੇ ਗੁਰਜੀਤ ਸਿੰਘ ਦਾ ਨਹੀਂ ਮਸਲਾ ਹੈਗਾ ਅਸੀਂ ਜਿੰਨੇ ਵੀ ਮਤਲਬ ਸਰਦਾਰ ਆ ਜਾਂ ਪੱਗਾਂ ਬੰਨਦੇ ਆ ਸਾਡੇ ਸਾਰਿਆਂ ਦਾ ਮਸਲਾ ਹੈ ਤੇ ਮੈਂ ਤੇ ਕਹਿੰਦਾ ਤੇ ਸਾਰਿਆਂ ਨੂੰ ਮਤਲਬ ਬੋਡੇ ਨਾ ਮੋਢਾ ਜੋੜ ਕੇ ਚਲਣਾ ਚਾਹੀਦਾ ਸਾਡਾ ਸਾਥ ਦੇਣਾ ਚਾਹੀਦਾ ਕਿਉਂਕਿ ਜੇ ਇੱਕ ਵੀਰ ਆਪਣਾ ਅੱਗੇ ਲੱਗਿਆ ਤੇ ਸਾਨੂੰ ਸਾਥ ਤਾਂ ਦੇਣਾ ਚਾਹੀਦਾ ਤੇ ਜੇ ਅਸੀਂ ਅੱਜ ਉਹਦਾ ਸਾਥ ਨਹੀਂ ਦਵਾਂਗੇ ਕੱਲ ਨੂੰ ਉਹ ਵੀਰ ਨੂੰ ਕੁਝ ਹੋ ਜਾਏਗਾ ਫਿਰ ਦੁਬਾਰਾ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਫਿਰ ਕੋਈ ਮੋਰਚਾ ਲੱਗੇਗਾ ਤੇ ਇਸ ਤੋਂ ਚਾਹਗਾ ਕਿ ਆਪਾਂ ਐਸੇ ਵੀਰ ਦਾ ਸਾਥ ਦੇ ਦਈਏ ਜਿੰਨਾ ਕਿ ਆਪਣੇ ਗੁਰਦਸੇ ਦੀ ਬੇਦਬੀ ਦਾ ਕੋਈ ਮਸਲਾ ਹੋ ਸਕੇ ਜਿਹਦੀ ਵੀ ਹੀਰ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ ਇਦਾਂ ਸਮਾਂ ਦੱਸ ਦੋ ਇਹ ਸੰਗਤ ਨੇ ਕਿੱਥੇ ਇਕੱਠੇ ਹੋ ਦੇਖੋ ਇਸ ਦਾ ਸਮਾਂ ਜੇ 11 ਮਈ ਦਾ ਸਮਾਂ ਸਮਾਨੇ ਵਿਖੇਗਾ ਜੇ ਉਥੋਂ ਚੱਲ ਕੇ ਆਪਾਂ ਸਭ ਤੋਂ ਪਹਿਲਾਂ ਪਟਿਆਲੇ ਮਤਲਬ ਜਾਣਾ ਵਾ ਉਸ ਤੋਂ ਬਾਅਦ ਅਪੜਾਦਰ ਪੜਾ ਮਤਲਬ ਸ਼ੁਰੂ ਹੋ ਜਾਣਾ ਪੈਦਲ ਮਾਰਚ ਹੈ ਤੇ ਜਿੰਨੇ ਵੀ ਵੀਰ ਭਰਾ ਨੇ ਆਪਣੇ ਬਜ਼ੁਰਗ ਨੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦਾ ਵੱਧ ਤੋਂ ਵੱਧ ਸਾਥ ਦਿਓ ਕਿਉਂਕਿ ਤੁਹਾਡੇ ਸਾਥ ਦੇ ਨਾਲ ਹੀ ਮਤਲਬ ਹਰ ਮੋਰਚਾ ਸਫਲ ਹੋਏਗਾ ਕਿਉਂਕਿ ਜੇ ਆਪਾਂ ਅੱਜ ਰਜਾਈਆਂ 'ਚ ਬਹਿ ਕੇ ਕਮੈਂਟ ਕਰੀ ਜਾਵਾਂਗੇ ਤੇ ਉਹਦਾ ਕੋਈ ਹੱਲ ਨਹੀਂ ਮਿਲਣਾ ਜੀ